ਗੌਰਮੈਂਟ ਟੱਕਰ ਲੱਗੀ ਹੋਈ ਹੈ। ਆਪਾਂ ਕਬੂਤਰਾਂ ਵਾਂਗੂ ਅੱਖਾਂ ਮੀਚ ਕੇ ਕਿਤੇ ਝੱਲੇ ਜੇ ਚੱਲ ਕੇ ਝੱਲੇ ਬੋਲ ਕੇ ਆਪਣਾ ਮੋਰਚਾ ਛੇਤੀ ਨਹੀਂ ਜਿੱਤਿਆ ਜਾਊ, ਜਿੱਤਿਆ ਤਾਂ ਪੱਕੇ ਹੀ ਜਾਊ, ਪਰ ਥੋੜਾ ਲੰਮਾ ਟਾਈਮ ਪੈ ਜੂ ਜੇ ਆਪਾਂ ਠੰਡੇ ਚੱਲੇ। ਆਪਾਂ ਨੇ ਹੁਣ ਟਾਪ ਗੇਅਰ ਲਾ ਕੇ ਸਹੀ ਮਾਇਨਿਆਂ ਦੇ ਵਿੱਚ ਸਾਰੇ ਪੱਖਾਂ ਤੋਂ ਸਾਵਧਾਨ ਹੋ ਕੇ ਆਪਾਂ ਨੇ ਇਹਦਾ ਮੂੰਹ ਤੋੜਵਾਂ ਜਵਾਬ ਦੇਣਾ ਹੈ। ਕਾਲੇ ਕਾਨੂੰਨ ਦਾ ਛੱਡੋ ਵੀ ਇਹਨੇ ਆਪਣੇ ਉਲਟ ਬਣਾਉ ਗਿਆ ਸਾਨੂੰ ਪੱਕਾ, ਕਿਉਂਕਿ ਦੋ ਪੁਰਜੇ ਸਾਡੇ ਪਰਾਂ ਪਏ ਤੇ ਮਸ਼ੀਨਰੀ ਦੇ, ਉਹ ਪੁਰਜੇ ਸਾਡੇ ਹੁਣ ਸਾਡੇ ਵਿੱਚ ਫਿੱਟ ਹੋ ਗਏ। ਵਾਲਾ ਉਹੀ ਚੱਲਦਾ ਢੀਚਕ ਢੀਚਕ ਚੱਲੀ ਜਾਂਦਾ ਸੀ, ਉਹਦੇ ਕਰਕੇ ਅਸੀਂ ਸਹੀ ਮੰਜ਼ਿਲ ਤੇ ਪਹੁੰਚਦੇ ਨਹੀਂ ਸੀ। ਉਹਦੇ ਟਾਇਰਾਂ ਟੂਪਾਂ ਪੁਰਾਣੀਆਂ ਤੀਆਂ, ਉਹਦੇ ਕਰਕੇ ਕਿਤੇ ਪੈਂਚਰ ਹੋ ਗਿਆ, ਕਿਤੇ ਟੂਪ ਪਾਟ ਗਈ, ਕਿਤੇ ਕੁਛ ਨਾ ਕੁਛ ਹੈਂਡਲ ਢਿੱਲਾ ਹੋ ਗਿਆ, ਉਹਦੀ ਚੈਨ ਲਈ ਹੋਈ ਸੀ। ਉਧਰੋਂ ਆ ਗਿਆ ਭਾਈ ਕੋਈ ਨਿਹੰਗ ਸੁੱਖੇ ਦਾ ਰੱਜਿਆ ਹੋਇਆ, ਉਹ ਉੱਤੇ ਆ ਕੇ ਬਹਿ ਗਿਆ, ਕਹਿੰਦਾ ਘੰਟਾ ਘਰ ਲੈ ਚੱਲ, ਖੜੇ ਘੰਟਾ ਘਰ ਹੀ ਤੇ ਉਹਦੀ ਚੈਨ।
ਇਹ ਧਰਨਾ ਲੱਗਿਆ ਹੈ ਜੀ, ਜਿਹੜਾ ਦਿੱਲੀਓਂ ਅੰਮ੍ਰਿਤਸਰ ਵਾਲਾ ਹਾਈਵੇ ਹੈ, ਸੰਗਰੂਰ ਔਰ ਧੂਰੀ ਦੇ ਵਿਚਾਲੇ ਹੈ, ਜ਼ਿਲ੍ਹਾ ਸੰਗਰੂਰ ਦੇ ਵਿੱਚ ਲੱਡੇ ਆਪਣਾ ਇਹਦੇ ਟੂਲ ਪਲਾਜ਼ੇ ਤੇ।
ਅੱਛਾ ਜੀ, ਇਹ ਧਰਨਾ ਕਿਸ ਪਰਪਸ ਤੇ ਲੱਗਿਆ ਹੋਇਆ ਹੈ ਜਥੇਬੰਦੀਆਂ ਵੱਲੋਂ?
ਇਹ 1 ਤਰੀਕ ਤੋਂ ਜੀ।
ਇਹ ਕਿਸ ਪਰਪਸ ਵਾਸਤੇ ਲੱਗਿਆ ਹੋਇਆ ਹੈ ਧਰਨਾ?
ਇਹ ਜਿਹੜਾ ਸਾਡੇ ਪੰਜਾਬ ਤੇ ਹਰਿਆਣੇ ਵਾਸਤੇ ਜਾਂ ਹਿੰਦੁਸਤਾਨ ਦੇ ਕਿਸਾਨਾਂ ਵਾਸਤੇ ਤਿੰਨ ਆਰਡੀਨੈਂਸ ਜਾਰੀ ਕੀਤੇ ਨੇ ਮੋਦੀ ਨੇ ਖੇਤੀ ਦੇ ਖਿਲਾਫ, ਤੇ ਚੌਥਾ ਜਿਹੜਾ ਪੁਆਇੰਟ ਹੈ ਬਿਜਲੀ ਬੋਰਡ 2020 ਇਹਨਾਂ ਨੇ ਐਕਟ ਪਾਸ ਕੀਤਾ ਹੈ, ਇਹ ਉਹਦੇ ਖਿਲਾਫ ਹੈ। ਚਾਰੇ ਗੱਲਾਂ ਦੇ ਉਹ ਸਾਡੀਆਂ ਹੱਕੀ ਮੰਗਾਂ ਇਹਦੇ ਵਿੱਚ ਬਹੁਤ ਸਾਰੀਆਂ ਨੇ, ਜਿਵੇਂ ਸਾਡਾ ਕਰਜ਼ਾ, ਕੁਰਕੀ, ਬੇਰੁਜ਼ਗਾਰੀ, ਬਹੁਤ ਕੁਛ ਹੈ। ਇਹ ਸਾਡਾ ਇਸੇ ਕਰਕੇ ਹੈ। ਸਾਡਾ ਜਾਣੀ ਅੱਜ ਜਿਹੜਾ ਮੇਨ ਪਰਪਜ਼ ਹੈ ਉਹ ਕਾਲੇ ਕਾਨੂੰਨਾਂ ਦੇ ਖਿਲਾਫ ਹੈ। ਇਹ ਸਾਡੇ ਜਿਹੜੇ ਮੋਰਚੇ ਨੇ ਇਹ ਬਿਲਕੁਲ ਦਿਨ ਰਾਤ ਚੱਲ ਰਹੇ ਨੇ, ਇੱਕ ਸਕਿੰਟ ਵੀ ਇਹ ਸਾਡਾ ਬੰਦ ਨਹੀਂ ਹੁੰਦਾ। ਪੱਕੇ ਮੋਰਚਿਆਂ 'ਚ ਅਸੀਂ ਬੈਠੇ ਹਾਂ। ਜੋ ਵੀ ਜਥੇਬੰਦੀ ਦਾ ਅੱਗੋਂ ਹੁਕਮ ਆਏਗਾ ਅਸੀਂ ਉਹਦੇ ਮੁਤਾਬਕ, ਜੇ ਸਾਨੂੰ ਇੱਥੇ ਜਿੰਨਾ ਚਿਰ ਵੀ ਮਰਜ਼ੀ, ਸਾਡਾ ਇੱਕ ਮਹੀਨਾ ਜਾਂ 2 ਦਿਨ ਜਾਂ ਸਾਲ ਦੀ ਗੱਲ ਨਹੀਂ, ਸਾਡਾ ਅੱਜ ਤਾਂ ਹੁਕਮ ਉਡੀਕਦੇ ਹਾਂ ਵੀ ਜੋ ਸਾਡੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਨੇ ਉਹ ਜਿਹੜਾ ਸਾਨੂੰ ਹੁਕਮ ਜਨਤਾ ਨੂੰ ਕਰਨਗੇ ਅਸੀਂ ਉਹ 'ਤੇ ਫੁੱਲ ਚੜਾ ਦਿਆਂਗੇ।
ਕੀ ਨਾਮ
ਮੇਰਾ ਨਾਮ ਜਸਵਿੰਦਰ ਕੌਰ, ਪਿੰਡ ਮਲੋਵਾਲ, ਤੇ ਅਸੀਂ ਇੱਥੇ ਧਰਨੇ ਤੇ ਆਏ ਆ ਆਪਣੇ ਕਿਸਾਨ ਯੂਨੀਅਨ ਏਕਤਾ ਵਾਲਿਆਂ ਦੇ। ਤੇ ਜੋ ਇਹਨੇ ਮੋਦੀ ਸਰਕਾਰ ਨੇ ਆਰਡੀਨੈਂਸ ਬਿੱਲ ਪਾਸ ਕੀਤੇ ਨੇ ਉਹਨਾਂ ਦੇ ਸਬੰਧ ਵਿੱਚ, ਕਿਉਂਕਿ ਜੋ ਜ਼ਮੀਨ ਹੁੰਦੀ ਹੈ ਉਹ ਜੱਟ ਦੀ ਮਾਂ ਹੁੰਦੀ ਹੈ, ਤੇ ਜੱਟ ਆਪਦੀ ਮਾਂ ਤੇ ਕਦੇ ਵੀ ਮਤਲਬ ਕੋਈ ਵੀ ਬਾਹਰ ਦਾ ਬਰਦਾਸ਼ਤ ਨਹੀਂ ਕਰਦਾ ਹੈਗਾ। ਇਸ ਕਰਕੇ ਜੋ ਆਪਦੀ ਮਤਲਬ ਸਾਡੀ ਮਾਂ ਦੇ ਖਿਲਾਫ, ਸਾਡੀ ਜ਼ਮੀਨ ਦੇ ਖਿਲਾਫ ਕੋਈ ਵੀ ਜਾਊਗਾ, ਅਸੀਂ ਇਹ ਆਰਡੀਨੈਂਸ ਬਿੱਲਾਂ ਦੇ ਹੱਕ ਵਿੱਚ ਨਹੀਂ ਹੈਗੇ। ਇਸ ਲਈ ਅੱਜ ਕੱਲ੍ਹ ਦੀਆਂ ਸਰਕਾਰਾਂ ਮੁਰਦਾਬਾਦ, ਕਿਸਾਨ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੌਕੇ ਦੀਆਂ ਸਰਕਾਰਾਂ ਮੁਰਦਾਬਾਦ, ਕਿਸਾਨ ਏਕਤਾ ਜਿੰਦਾਬਾਦ।
ਕੈਪਟਨ ਦੀ ਸਰਕਾਰ।